ਸ਼ਰੇਆਮ ਦਿਨ ਦਿਹਾੜੇ ਚੋਰ ਨੇ ਘਟਨਾ ਨੂੰ ਦੇ ਦਿੱਤਾ ਅੰਜਾਮ। ਦਿਨ ਦਿਹਾੜੇ ਸ਼ਰੇਆਮ ਸਾਈਕਲ ਚੋਰੀ ਕਰ ਲਿਆ ਜਾਂਦਾ ਹੈ ਤੇ ਗ੍ਰਾਈਂਡਰ ਦੀ ਮਦਦ ਲਈ ਜਾਂਦੀ ਹੈ। ਗ੍ਰਾਈਂਡਰ ਨਾਲ ਸਾਈਕਲ ਦਾ ਲੌਕ ਕੱਟ ਲਿਆ ਜਾਂਦਾ ਹੈ ਤੇ ਸਾਈਕਲ ਚੋਰੀ ਕਰਕੇ ਚੋਰ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਇਹ ਘਟਨਾ ਕਿਸੇ ਬਾਹਰਲੇ ਦੇਸ਼ ਦੀ ਦੱਸੀ ਜਾ ਰਹੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕਿਸ ਤਰ੍ਹਾਂ ਸਾਈਕਲ ਚੋਰੀ ਕਰਨ ਵਾਸਤੇ ਇੱਕ ਇਲੈਕਟ੍ਰੀਕਲ ਚਾਰਜੇਬਲ ਗ੍ਰਾਈਂਡਰ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਸਾਈਕਲ ਦਾ ਲੌਕ ਕੱਟ ਲਿਆ ਜਾਂਦਾ ਹੈ ਤੇ ਸਾਈਕਲ ਚੋਰੀ ਕਰਕੇ ਚੋਰ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਬਾਹਰਲੇ ਦੇਸ਼ਾਂ ਵਿੱਚ ਕਾਨੂੰਨ ਬਹੁਤ ਜ਼ਿਆਦਾ ਸਖਤ ਹੈ, ਪਰ ਕਿਤੇ ਨਾ ਕਿਤੇ ਚੋਰ ਜਦੋਂ ਚੋਰੀ ਨੂੰ ਅੰਜਾਮ ਦੇਣਾ ਚਾਹੁੰਦੇ ਆ ਤਾਂ ਉਹ ਆਪਣੇ ਮਕਸਦ ਵਿੱਚ ਕਾਮਯਾਬ ਹੋ ਹੀ ਜਾਂਦੇ ਆ ਤੇ ਚੋਰ ਹਰ ਥਾਂ ਹੀ ਮੌਜੂਦ ਹੈ। ਜਿਨ੍ਹਾਂ ਨੇ ਅਜਿਹਾ ਕੰਮ ਕਰਨਾ ਹੁੰਦਾ, ਉਹ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਿੱਚ ਆਪਣਾ ਦਿਮਾਗ ਵਰਤਦੇ ਰਹਿੰਦੇ ਆ। ਤੇ ਕਿਸ ਤਰ੍ਹਾਂ ਦੇਖੋ, ਗ੍ਰਾਈਂਡਰ ਦੀ ਵਰਤੋਂ ਕਰਕੇ ਸਾਈਕਲ ਦਾ ਜਿਹੜਾ ਲੌਕ ਹੈ ਉਹ ਤੋੜ ਲਿਆ ਜਾਂਦਾ ਹੈ, ਕੱਟ ਲਿਆ ਜਾਂਦਾ ਹੈ ਤੇ ਚੋਰ ਉੱਥੋਂ ਸਾਈਕਲ ਨੂੰ ਚੋਰੀ ਕਰਕੇ ਰਫੂ ਚੱਕਰ ਹੁੰਦਾ ਸਾਫ਼ ਦਿਖਾਈ ਦੇ ਰਿਹਾ ਹੈ।